ਦਾਇਰਾ ਛੋਟਾ ਰੱਖ ਪਰ ਖੁਸ਼ਹਾਲ ਰੱਖ, ਦਿਲਦਾਰ ਦੋ ਕੁ ਰੱਖ ਪਰ ਬੇਮਿਸਾਲ ਰੱਖ। ਅਹਿਸਾਨ ਜੇ ਨਾ ਲੈ, ਐਵੇਂ ਮੂੰਹ ਦੀ ਖਾਏਂਗਾ। ਅਹਿਸਾਨ ਜੇ ਨਾ ਲੈ, ਐਵੇਂ ਮੂੰਹ ਦੀ ਖਾਏਂਗਾ। ਆਪਣੀ ਤੋਰ ਤੁਰ ਪਰ ਚਾਲ ਕਮਾਲ ਰੱਖ। ਆਪਣੀ ਤੋਰ ਤੁਰ ਪਰ ਚਾਲ ਕਮਾਲ ਰੱਖ। ਗੱਲਾਂ ਤਾਂ ਹੋਣਗੀਆਂ, ਸਬਰ 'ਚ ਰੱਖ ਦਿਲ ਨੂੰ। ਗੱਲਾਂ ਤਾਂ ਹੋਣਗੀਆਂ, ਸਬਰ 'ਚ ਰੱਖ ਦਿਲ ਨੂੰ। ਬੇਤੁਕੀਆਂ ਨਾ ਕਹਿ, ਸੀਮਤ ਬੋਲ ਚਾਲ ਰੱਖ। ਬੇਤੁਕੀਆਂ ਨਾ ਕਹਿ, ਸੀਮਤ ਬੋਲ ਚਾਲ ਰੱਖ। ਸਾਨੂੰ ਪਤਾ ਹੁਣ ਦੌਰ ਤੇਰੇ ਤੇ ਗੌਰ ਦਾ ਨਹੀਂ। ਸਾਨੂੰ ਪਤਾ ਹੁਣ ਦੌਰ ਤੇਰੇ ਤੇ ਗੌਰ ਦਾ ਨਹੀਂ। ਫਿੱਕਾ ਜਿਹਾ ਨਾ ਪੈ, ਲਫ਼ਜ਼ਾਂ ਦਾ ਰੰਗ ਲਾਲ ਰੱਖ। ਫਿੱਕਾ ਜਿਹਾ ਨਾ ਪੈ, ਲਫ਼ਜ਼ਾਂ ਦਾ ਰੰਗ ਲਾਲ ਰੱਖ। ਖਿੜ ਕੇ ਰਿਹਾ ਕਰ ਧੁੱਪ ਬਣ ਕੇ ਅੰਬਰ ਥੱਲੇ। ਖਿੜ ਕੇ ਰਿਹਾ ਕਰ ਧੁੱਪ ਬਣ ਕੇ ਅੰਬਰ ਥੱਲੇ। ਫਕੀਰੀ ਲਹਿਜਾ ਰੱਖ ਕੇ, ਫਕੀਰੀ ਲਹਿਜਾ ਰੱਖ ਕੇ ਚਿਹਰੇ ਤੇ ਜਲਾਲ ਰੱਖ। ਫਕੀਰੀ ਲਹਿਜਾ ਰੱਖ ਕੇ ਚਿਹਰੇ ਤੇ ਜਲਾਲ ਰੱਖ। ਕੱਟ ਦਿਓ। ਦਾਇਰਾ ਛੋਟਾ ਰੱਖ ਪਰ ਖੁਸ਼ਹਾਲ ਰੱਖ, ਦਿਲਦਾਰ ਦੋ ਕੁ ਰੱਖ ਪਰ ਬੇਮਿਸਾਲ ਰੱਖ। ਅਹਿਸਾਨ ਜੇ ਨਾ ਲੈ, ਐਵੇਂ ਮੂੰਹ ਦੀ ਖਾਏਂਗਾ। ਅਹਿਸਾਨ ਜੇ ਨਾ ਲੈ, ਐਵੇਂ ਮੂੰਹ ਦੀ ਖਾਏਂਗਾ। ਆਪਣੀ ਤੋਰ ਤੁਰ ਪਰ ਚਾਲ ਕਮਾਲ ਰੱਖ। ਗੱਲਾਂ ਤਾਂ ਹੋਣਗੀਆਂ, ਸਬਰ 'ਚ ਰੱਖ ਦਿਲ ਨੂੰ। ਗੱਲਾਂ ਤਾਂ ਹੋਣਗੀਆਂ, ਸਬਰ 'ਚ ਰੱਖ ਦਿਲ ਨੂੰ। ਬੇਤੁਕੀਆਂ ਨਾ ਕਹਿ, ਸੀਮਤ ਬੋਲ ਚਾਲ ਰੱਖ। ਬੇਤੁਕੀਆਂ ਨਾ ਕਹਿ, ਸੀਮਤ ਬੋਲ ਚਾਲ ਰੱਖ। ਸਾਨੂੰ ਪਤਾ ਹੁਣ ਦੌਰ ਤੇਰੇ ਤੇ ਗੌਰ ਦਾ ਨਹੀਂ। ਸਾਨੂੰ ਪਤਾ ਹੁਣ ਦੌਰ ਤੇਰੇ ਤੇ ਗੌਰ ਦਾ ਨਹੀਂ। ਫਿੱਕਾ ਜਿਹਾ ਨਾ ਪੈ, ਲਫ਼ਜ਼ਾਂ ਦਾ ਰੰਗ ਲਾਲ ਰੱਖ। ਫਿੱਕਾ ਜਿਹਾ ਨਾ ਪੈ, ਲਫ਼ਜ਼ਾਂ ਦਾ ਰੰਗ ਲਾਲ ਰੱਖ। ਖਿੜ ਕੇ ਰਿਹਾ ਕਰ, ਖਿੜ ਕੇ ਰਿਹਾ ਕਰ ਧੁੱਪ ਬਣ ਕੇ ਅੰਬਰ ਥੱਲੇ। ਖਿੜ ਕੇ ਰਿਹਾ ਕਰ ਧੁੱਪ ਬਣ ਕੇ ਅੰਬਰ ਥੱਲੇ। ਫਕੀਰੀ ਲਹਿਜਾ ਰੱਖ ਕੇ ਚਿਹਰੇ ਤੇ ਜਲਾਲ ਰੱਖ। ਫਕੀਰੀ ਲਹਿਜਾ ਰੱਖ ਕੇ ਚਿਹਰੇ ਤੇ ਜਲਾਲ ਰੱਖ। Thank you so.